ਦੋਸਤੋ, ਪੰਜਾਬੀ ਆਪਣੀ ਆਈ ਤੇ ਆ ਜਾਣ ਤਾਂ ਕੀ ਨਹੀਂ ਕਰ ਸਕਦੇ। ਤੁਸੀਂ Sukh Johal ਨੂੰ ਸਾਰੇ ਹੀ ਜਾਣਦੇ ਹੋਵੋਗੇ, ਜੋ ਕਿ ਇੱਕ ਫਿਟਨੈਸ ਟ੍ਰੇਨਰ ਹੈ, ਜੋ ਕਿ ਆਪਣੀ ਫਿਟਨੈਸ ਲਈ ਜਾਣਿਆ ਜਾਂਦਾ ਹੈ। ਤੇ ਇਹ ਬੰਦੇ ਨੇ ਚੌੜ ਚੌੜ ਦੇ ਵਿੱਚ ਕਿਸੇ ਦਾ ਵਰਲਡ ਰਿਕਾਰਡ ਤੋੜਤਾ। ਅੱਜ ਤੱਕ ਦਾ ਸਭ ਤੋਂ ਵੱਡਾ ਵਰਲਡ ਰਿਕਾਰਡ ਬਣਿਆ ਹੋਇਆ ਸੀ 30 ਸੈਕਿੰਡ ਦੇ ਵਿੱਚ 53 ਪੁਸ਼ਅਪ ਲਾਉਣ ਦਾ। ਤੇ ਇਹ ਬੰਦੇ ਨੇ ਚੌੜ ਚੌੜ ਦੇ ਵਿੱਚ ਉਹ ਬੰਦੇ ਦਾ ਰਿਕਾਰਡ ਤੋੜਤਾ। 53 ਪੁਸ਼ਅਪ ਤੋਂ ਵੀ ਇਹ ਬੰਦਾ ਜ਼ਿਆਦਾ ਲਗਾ ਗਿਆ। ਸੋ ਦੋਸਤੋ, ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਤੇ ਮਾਣ ਹੋਣਾ ਚਾਹੀਦਾ ਹੈ। ਜੇਕਰ ਪੰਜਾਬੀ ਆਪਣੀ ਆਈ ਤੇ ਆ ਜਾਣ ਤਾਂ ਉਹ ਕਿਸੇ ਦਾ ਵੀ ਰਿਕਾਰਡ ਤੋੜ ਸਕਦੇ ਆ। ਤੁਸੀਂ ਅੱਗੇ ਪੂਰੀ ਵੀਡੀਓ ਜ਼ਰੂਰ ਵੇਖਿਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ।
ਸੀਗਾ 30 ਸੈਕਿੰਡ ਦੇ ਵਿੱਚ, 30 ਸੈਕਿੰਡ ਦੇ ਵਿੱਚ ਕਿਸੇ ਬੰਦੇ ਨੇ 53 ਪੁਸ਼ਅਪ ਲਾਏ ਸੀਗੇ। 30 ਸੈਕਿੰਡ 53 ਪੁਸ਼ਅਪ, ਠੀਕ ਆ, ਲਗਾਤਾਰ ਬਿਨਾਂ ਕਿਸੇ ਵੀ ਚੀਜ਼ ਤੋਂ, ਠੀਕ ਹੈ ਨਾ? ਤੇ ਹੁਣ ਆਪਾਂ ਉਹ ਲਾ ਕੇ ਦੇਖਾਂਗੇ ਵੀ ਟੁੱਟਦਾ ਕਿ ਨਹੀਂ, ਠੀਕ ਹੈ ਨਾ? ਸਟਾਰਟ ਕਰੀਏ ਫਿਰ।
ਹਾਂ, 4, 3, 2, 1, ਸਟਾਰਟ।
3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56।
ਉਹ ਹੋ ਗਿਆ।
ਟੁੱਟ ਗਿਆ ਨਾ?
ਹਾਂ, ਟੁੱਟ ਗਿਆ। ਹਾਂ।
50।